ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਮੁਸ਼ਕਲਾਂ ਘਟਦੀਆਂ ਨਹੀਂ ਦਿਖਾਈ ਦੇ ਰਹੀਆਂ ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਦਿੱਲੀ ਦੇ ਵਿੱਚ ਸਰਕਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। LG ਦੇ ਕੋਲ ਪੁੱਜੀ ਹੈ ਭਾਰਤੀ ਜਨਤਾ ਪਾਰਟੀ ਤੇ ਸ਼ਿਕਾਇਤ ਇਹ ਹੈ ਕਿ ਸਰਕਾਰੀ ਲੈਟਰ ਹੈਡ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ, ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਨੇ ਤੇ ਦੂਜਾ ਉਹ ਆਖਦੇ ਹੈ ਕਿ ਅਸੀਂ ਸਰਕਾਰ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਹੀ ਬੈਠ ਕੇ ਚਲਾਵਾਂਗੇ। ਤੇ ਜੇਲ੍ਹ ਦੇ ਵਿੱਚੋਂ ਉਹਨਾਂ ਦਾ ਇੱਕ ਪੱਤਰ ਆਉਂਦਾ ਹੈ ਜਿਹਦੇ ਬਾਰੇ ਮੰਤਰੀ ਆਤਿਸ਼ੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਨੇ, ਪਰ ਉਸ ਪੱਤਰ ਤੋਂ ਬਾਅਦ ਦੇ ਵਿੱਚ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਵਿੱਚ ਇੱਕ ਪੱਤਰ ਅੱਜ ਵੀ ਭੇਜਿਆ ਗਿਆ, ਪਰ ਇਹ ਸਭ ਦੇ ਦਰਮਿਆਨ ਇਹ ਦੋਹਾਂ ਪੱਤਰਾਂ ਨੂੰ ਭੇਜਣ ਦੇ ਵਿਚਾਲ ਵਿਚਾਲ ਦੇ ਵਕਫੇ ਦੇ ਦਰਮਿਆਨ ਕੀ ਕੁਝ ਹੋਇਆ, ਜੇਕਰ ਉਹਦੇ ਤੇ ਨਜ਼ਰ ਮਾਰੀਏ ਤਾਂ ਪਹਿਲਾਂ ਜਦੋਂ ਪਹਿਲਾ ਪੱਤਰ ਸਾਹਮਣੇ ਆਉਂਦਾ ਤਾਂ ਉਹਦੇ ਤੇ ਆਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੇ ਅਧਿਕਾਰਿਤ ਸਿਗਨੇਚਰ ਉਸ ਪੱਤਰ ਦੇ ਉੱਤੇ ਨਹੀਂ ਦਿਖਾਈ ਦਿੱਤੇ। ਈਡੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਕਥਿਤ ਤੌਰ ਤੇ ਇਹ ਗੱਲ ਆਖੀ ਗਈ ਕਿ ਅਸੀਂ ਜਦੋਂ ਦਾ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਹੈ ਉਦੋਂ ਦਾ ਉਹਨੂੰ ਸਟੇਸ਼ਨਰੀ ਦਾ ਕੋਈ ਵੀ ਸਮਾਨ ਨਹੀਂ ਦਿੱਤਾ, ਭਾਵ ਕਿ ਨਾ ਕੋਈ ਪੈਨ, ਨਾ ਕੋਈ ਕਾਪੀ, ਨਾ ਕੋਈ ਪੈਨਸਲ, ਨਾ ਕੋਈ ਨੋਟਸ, ਨਾ ਕੋਈ ਡਾਇਰੀ। ਤੇ ਉਹਨਾਂ ਆਖਿਆ ਕਿ ਜਦੋਂ ਅਸੀਂ ਐਸਾ ਕੁਝ ਨਹੀਂ ਦਿੱਤਾ ਤਾਂ ਫਿਰ ਉਹ ਪੱਤਰ ਕਿਵੇਂ ਲਿਖ ਸਕਦੇ ਆ? ਭਾਵ ਕਿ ਜਿਹੜੀ ਲੀਡਰਸ਼ਿਪ ਹੈ ਉਹ ਝੂਠ ਬੋਲ ਰਹੀ ਹੈ, ਆਪਣੇ ਕੋਲੋਂ ਹੀ ਕੋਈ ਪੱਤਰ ਲਿਖ ਕੇ, ਆਪਣੀ ਸੰਬੰਧਿਤ ਵਿਭਾਗ ਨੂੰ ਪੱਤਰ ਲਿਖ ਕੇ ਅਰਵਿੰਦ ਕੇਜਰੀਵਾਲ ਦੀ ਛਵੀ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਬਾਰੇ ਸੋਚ ਰਹੇ ਆ। ਤੇ ਉਸ ਤੋਂ ਇਲਾਵਾ ਇੱਕ ਗੱਲ ਹੋਰ ਸਾਹਮਣੇ ਆਈ ਕਿ ਅਰਵਿੰਦ ਕੇਜਰੀਵਾਲ ਹਰ ਰੋਜ਼ 1 ਘੰਟੇ ਵਾਸਤੇ ਆਪਣੇ ਸੰਬੰਧੀਆਂ ਨੂੰ ਮਿਲ ਸਕਦੇ ਆ, ਜਿਹਦੇ ਚੋਂ ਅੱਧਾ ਘੰਟਾ ਉਹ ਆਪਣੀ ਪਤਨੀ ਨੂੰ ਮਿਲ ਸਕਦੇ ਆ, ਉਹਨਾਂ ਦੇ ਨਾਲ ਸਮਾਂ ਬਤੀਤ ਕਰ ਸਕਦੇ ਆ ਤੇ ਉਸ ਤੋਂ ਇਲਾਵਾ ਬਾਕੀ ਰਹਿੰਦਾ ਸਮਾਂ ਜਿਹੜਾ ਅੱਧੇ ਘੰਟੇ ਦਾ ਉਹ ਆਪਣੇ ਵਕੀਲਾਂ ਦੇ ਨਾਲ ਬੈਠ ਕੇ ਬਿਤਾ ਸਕਦੇ ਆ। ਤੇ ਇਸ ਸਮੇਂ ਦੇ ਦਰਮਿਆਨ ਈਡੀ ਦਾ ਕਹਿਣਾ ਸੀ ਕਿ ਸਾਡੀ ਨਿਗਰਾਨੀ ਹੁੰਦੀ ਹੈ, ਅਸੀਂ ਹਿਰਾਸਤ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਤਾਂ ਕਰਕੇ ਨਿਗਰਾਨੀ ਰੱਖਣੀ ਵੀ ਜ਼ਰੂਰੀ ਬਣਦੀ ਹੈ। ਪਰ ਉਹਨਾਂ ਆਖਿਆ ਕਿ ਸਾਡੇ ਇਸ ਸਮੇਂ ਦੇ ਦਰਮਿਆਨ, ਇਸ ਘੰਟੇ ਦੇ ਦਰਮਿਆਨ ਜਿਹੜਾ ਵੀ ਉਹਨਾਂ ਨੂੰ ਹਰ ਰੋਜ਼ ਸਮਾਂ ਮਿਲਦਾ, ਉਸ ਦਰਮਿਆਨ ਉਹਨਾਂ ਨੇ ਕੋਈ ਵੀ ਪੱਤਰ ਕਿਸੇ ਨੂੰ ਨਹੀਂ ਦਿੱਤਾ, ਨਾ ਹੀ ਲਿਖਿਆ। ਤੇ ਫਿਰ ਇਹ ਚੀਜ਼ ਕਿਵੇਂ ਹੋ ਸਕਦੀ ਹੈ ਕਿ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਪੱਤਰ ਲਿਖ ਰਹੇ ਆ? ਤੇ ਹੁਣ ਦੂਸਰਾ ਪੱਤਰ ਵੀ ਸਾਹਮਣੇ ਆਇਆ ਹੈ, ਪਰ ਹੁਣ ਈਡੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵੱਲੋਂ LG ਦੇ ਕੋਲੇ ਸ਼ਿਕਾਇਤ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰੀ ਲੈਟਰ ਹੈਡ ਹੈ ਉਹਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਪੱਤਰ ਉਥੋਂ ਭੇਜਿਆ ਗਿਆ ਤੇ ਜੇਕਰ ਉਹਦੇ ਵਿੱਚ ਕੋਈ ਸੱਚ ਝੂਠ ਹੈ ਤਾਂ ਕਿਸੇ ਦਾ ਬਿਆਨ ਲੈਣ ਦੀ ਲੋੜ ਨਹੀਂ ਹੈ। ਮੰਤਰੀ ਆਤਿਸ਼ੀ ਨੇ ਖੁਦ ਪ੍ਰੈਸ ਵਾਰਤਾ ਕੀਤੀ ਸੀ, ਉਹ ਪ੍ਰੈਸ ਵਾਰਤਾ ਨੂੰ ਤੁਸੀਂ ਐਜ਼ ਅ ਸਬੂਤ ਉਹਨੂੰ ਤੁਸੀਂ ਵਰਤ ਸਕਦੇ ਹੋ, ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਬਾਹਰ ਬੈਠੀ ਲੀਡਰਸ਼ਿਪ ਕੀ ਕਹਿ ਰਹੀ ਹੈ। ਤੇ ਦੂਜੇ ਪਾਸੇ ਜੇਕਰ ਅੰਦਰੋਂ ਲੈਟਰ ਨਹੀਂ ਭੇਜਿਆ ਗਿਆ ਤਾਂ ਫਿਰ ਕੀ ਆਮ ਆਦਮੀ ਪਾਰਟੀ ਦੀ ਉਹ ਲੀਡਰਸ਼ਿਪ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ ਜਿਹੜੀ ਲਗਾਤਾਰ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਆਮ ਲੋਕਾਂ ਦੇ ਬਾਰੇ ਹੀ ਸੋਚ ਰਹੇ ਹੈ, ਉਹ ਕਿਸੇ ਹੋਰ ਬਾਰੇ, ਆਪਣੇ ਬਾਰੇ ਨਹੀਂ ਸੋਚ ਰਹੇ। ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੇ ਹੈ। ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਪੇਚ ਫਸਿਆ ਹੋਇਆ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੇ LG ਦੇ ਕੋਲੇ ਸ਼ਿਕਾਇਤ ਕਰ ਦਿੱਤੀ ਹੈ ਕਿ ਸਰਕਾਰੀ ਲੈਟਰ ਹੈਡ ਦੀ ਜਿਹੜੀ ਗਲਤ ਵਰਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ ਹੁਣ LG ਦੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਲਿਆ ਜਾਏਗਾ, ਇਹਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਮੁਸ਼ਕਲਾਂ ਘਟਦੀਆਂ ਨਹੀਂ ਦਿਖਾਈ ਦੇ ਰਹੀਆਂ। ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਦਿੱਲੀ ਦੇ ਵਿੱਚ ਸਰਕਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ, LG ਦੇ ਕੋਲ ਪੁੱਜੀ ਹੈ ਭਾਰਤੀ ਜਨਤਾ ਪਾਰਟੀ, ਤੇ ਸ਼ਿਕਾਇਤ ਇਹ ਹੈ ਕਿ ਸਰਕਾਰੀ ਲੈਟਰ ਹੈਡ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ, ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਨੇ, ਤੇ ਦੂਜਾ ਉਹ ਆਖਦੇ ਹੈ ਕਿ ਅਸੀਂ ਸਰਕਾਰ ਆ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਹੀ ਬੈਠ ਕੇ ਚਲਾਵਾਂਗੇ। ਤੇ ਜੇਲ੍ਹ ਦੇ ਵਿੱਚੋਂ ਉਹਨਾਂ ਦਾ ਇੱਕ ਪੱਤਰ ਆਉਂਦਾ ਹੈ ਜਿਹਦੇ ਬਾਰੇ ਮੰਤਰੀ ਆਤਿਸ਼ੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਨੇ, ਪਰ ਉਸ ਪੱਤਰ ਤੋਂ ਬਾਅਦ ਦੇ ਵਿੱਚ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਵਿੱਚ ਇੱਕ ਪੱਤਰ ਅੱਜ ਵੀ ਭੇਜਿਆ ਗਿਆ, ਪਰ ਇਹ ਸਭ ਦੇ ਦਰਮਿਆਨ ਇਹ ਦੋਹਾਂ ਪੱਤਰਾਂ ਨੂੰ ਭੇਜਣ ਦੇ ਵਿਚਾਲ ਵਿਚਾਲ ਦੇ ਵਕਫੇ ਦੇ ਦਰਮਿਆਨ ਕੀ ਕੁਝ ਹੋਇਆ, ਜੇਕਰ ਉਹਦੇ ਤੇ ਨਜ਼ਰ ਮਾਰੀਏ ਤਾਂ ਪਹਿਲਾਂ ਜਦੋਂ ਪਹਿਲਾ ਪੱਤਰ ਸਾਹਮਣੇ ਆਉਂਦਾ ਤਾਂ ਉਹਦੇ ਤੇ ਆਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੇ ਅਧਿਕਾਰਿਤ ਸਿਗਨੇਚਰ ਉਸ ਪੱਤਰ ਦੇ ਉੱਤੇ ਨਹੀਂ ਦਿਖਾਈ ਦਿੱਤੇ। ਈਡੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਕਥਿਤ ਤੌਰ ਤੇ ਇਹ ਗੱਲ ਆਖੀ ਗਈ ਕਿ ਅਸੀਂ ਜਦੋਂ ਦਾ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਉਦੋਂ ਦਾ ਉਹਨੂੰ ਸਟੇਸ਼ਨਰੀ ਦਾ ਕੋਈ ਵੀ ਸਮਾਨ ਨਹੀਂ ਦਿੱਤਾ, ਭਾਵ ਕਿ ਨਾ ਕੋਈ ਪੈਨ, ਨਾ ਕੋਈ ਕਾਪੀ, ਨਾ ਕੋਈ ਪੈਨਸਲ, ਨਾ ਕੋਈ ਨੋਟਸ, ਨਾ ਕੋਈ ਡਾਇਰੀ। ਤੇ ਉਹਨਾਂ ਆਖਿਆ ਕਿ ਜਦੋਂ ਅਸੀਂ ਐਸਾ ਕੁਝ ਨਹੀਂ ਦਿੱਤਾ ਤਾਂ ਫਿਰ ਉਹ ਪੱਤਰ ਕਿਵੇਂ ਲਿਖ ਸਕਦੇ ਆ? ਭਾਵ ਕਿ ਜਿਹੜੀ ਲੀਡਰਸ਼ਿਪ ਹੈ ਉਹ ਝੂਠ ਬੋਲ ਰਹੀ ਹੈ, ਆਪਣੇ ਕੋਲੋਂ ਹੀ ਕੋਈ ਪੱਤਰ ਲਿਖ ਕੇ, ਆਪਣੀ ਸੰਬੰਧਿਤ ਵਿਭਾਗ ਨੂੰ ਪੱਤਰ ਲਿਖ ਕੇ ਅਰਵਿੰਦ ਕੇਜਰੀਵਾਲ ਦੀ ਛਵੀ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਬਾਰੇ ਸੋਚ ਰਹੇ ਆ। ਤੇ ਉਸ ਤੋਂ ਇਲਾਵਾ ਇੱਕ ਗੱਲ ਹੋਰ ਸਾਹਮਣੇ ਆਈ ਕਿ ਅਰਵਿੰਦ ਕੇਜਰੀਵਾਲ ਹਰ ਰੋਜ਼ 1 ਘੰਟੇ ਵਾਸਤੇ ਆਪਣੇ ਸੰਬੰਧੀਆਂ ਨੂੰ ਮਿਲ ਸਕਦੇ ਆ, ਜਿਹਦੇ ਚੋਂ ਅੱਧਾ ਘੰਟਾ ਉਹ ਆਪਣੀ ਪਤਨੀ ਨੂੰ ਮਿਲ ਸਕਦੇ ਆ, ਉਹਨਾਂ ਦੇ ਨਾਲ ਸਮਾਂ ਬਤੀਤ ਕਰ ਸਕਦੇ ਆ, ਤੇ ਉਸ ਤੋਂ ਇਲਾਵਾ ਬਾਕੀ ਰਹਿੰਦਾ ਸਮਾਂ ਜਿਹੜਾ ਅੱਧੇ ਘੰਟੇ ਦਾ ਉਹ ਆਪਣੇ ਵਕੀਲਾਂ ਦੇ ਨਾਲ ਬੈਠ ਕੇ ਬਿਤਾ ਸਕਦੇ ਆ। ਤੇ ਇਸ ਸਮੇਂ ਦੇ ਦਰਮਿਆਨ ਈਡੀ ਦਾ ਕਹਿਣਾ ਸੀ ਕਿ ਸਾਡੀ ਨਿਗਰਾਨੀ ਹੁੰਦੀ ਹੈ, ਅਸੀਂ ਹਿਰਾਸਤ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ, ਤਾਂ ਕਰਕੇ ਨਿਗਰਾਨੀ ਰੱਖਣੀ ਵੀ ਜ਼ਰੂਰੀ ਬਣਦੀ ਹੈ। ਪਰ ਉਹਨਾਂ ਆਖਿਆ ਕਿ ਸਾਡੇ ਇਸ ਸਮੇਂ ਦੇ ਦਰਮਿਆਨ, ਇਸ ਘੰਟੇ ਦੇ ਦਰਮਿਆਨ ਜਿਹੜਾ ਵੀ ਉਹਨਾਂ ਨੂੰ ਹਰ ਰੋਜ਼ ਸਮਾਂ ਮਿਲਦਾ, ਉਸ ਦਰਮਿਆਨ ਉਹਨਾਂ ਨੇ ਕੋਈ ਵੀ ਪੱਤਰ ਕਿਸੇ ਨੂੰ ਨਹੀਂ ਦਿੱਤਾ, ਨਾ ਹੀ ਲਿਖਿਆ। ਤੇ ਫਿਰ ਇਹ ਚੀਜ਼ ਕਿਵੇਂ ਹੋ ਸਕਦੀ ਹੈ ਕਿ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਪੱਤਰ ਲਿਖ ਰਹੇ ਆ? ਤੇ ਹੁਣ ਦੂਸਰਾ ਪੱਤਰ ਵੀ ਸਾਹਮਣੇ ਆਇਆ ਹੈ, ਪਰ ਹੁਣ ਈਡੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵੱਲੋਂ LG ਦੇ ਕੋਲੇ ਸ਼ਿਕਾਇਤ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰੀ ਲੈਟਰ ਹੈਡ ਹੈ ਉਹਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਪੱਤਰ ਉਥੋਂ ਭੇਜਿਆ ਗਿਆ ਤੇ ਜੇਕਰ ਉਹਦੇ ਵਿੱਚ ਕੋਈ ਸੱਚ ਝੂਠ ਹੈ ਤਾਂ ਕਿਸੇ ਦਾ ਬਿਆਨ ਲੈਣ ਦੀ ਲੋੜ ਨਹੀਂ ਹੈ। ਮੰਤਰੀ ਆਤਿਸ਼ੀ ਨੇ ਖੁਦ ਪ੍ਰੈਸ ਵਾਰਤਾ ਕੀਤੀ ਸੀ, ਉਹ ਪ੍ਰੈਸ ਵਾਰਤਾ ਨੂੰ ਤੁਸੀਂ ਐਜ਼ ਅ ਸਬੂਤ ਉਹਨੂੰ ਤੁਸੀਂ ਵਰਤ ਸਕਦੇ ਹੋ, ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਬਾਹਰ ਬੈਠੀ ਲੀਡਰਸ਼ਿਪ ਕੀ ਕਹਿ ਰਹੀ ਹੈ। ਤੇ ਦੂਜੇ ਪਾਸੇ ਜੇਕਰ ਅੰਦਰੋਂ ਲੈਟਰ ਨਹੀਂ ਭੇਜਿਆ ਗਿਆ ਤਾਂ ਫਿਰ ਕੀ ਆਮ ਆਦਮੀ ਪਾਰਟੀ ਦੀ ਉਹ ਲੀਡਰਸ਼ਿਪ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੀ ਲਗਾਤਾਰ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਆਮ ਲੋਕਾਂ ਦੇ ਬਾਰੇ ਹੀ ਸੋਚ ਰਹੇ ਹੈ, ਉਹ ਕਿਸੇ ਹੋਰ ਬਾਰੇ, ਆਪਣੇ ਬਾਰੇ ਨਹੀਂ ਸੋਚ ਰਹੇ, ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੇ ਹੈ? ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਪੇਚ ਫਸਿਆ ਹੋਇਆ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੇ LG ਦੇ ਕੋਲੇ ਸ਼ਿਕਾਇਤ ਕਰ ਦਿੱਤੀ ਹੈ ਕਿ ਸਰਕਾਰੀ ਲੈਟਰ ਹੈਡ ਦੀ ਜਿਹੜੀ ਗਲਤ ਵਰਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ ਹੁਣ LG ਦੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਲਿਆ ਜਾਏਗਾ, ਇਹਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਮੁਸ਼ਕਲਾਂ ਘਟਦੀਆਂ ਨਹੀਂ ਦਿਖਾਈ ਦੇ ਰਹੀਆਂ। ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਦਿੱਲੀ ਦੇ ਵਿੱਚ ਸਰਕਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। LG ਦੇ ਕੋਲ ਪੁੱਜੀ ਹੈ ਭਾਰਤੀ ਜਨਤਾ ਪਾਰਟੀ ਤੇ ਸ਼ਿਕਾਇਤ ਇਹ ਹੈ ਕਿ ਸਰਕਾਰੀ ਲੈਟਰ ਹੈਡ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ, ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਨੇ ਤੇ ਦੂਜਾ ਉਹ ਆਖਦੇ ਹੈ ਕਿ ਅਸੀਂ ਸਰਕਾਰ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਹੀ ਬੈਠ ਕੇ ਚਲਾਵਾਂਗੇ। ਤੇ ਜੇਲ੍ਹ ਦੇ ਵਿੱਚੋਂ ਉਹਨਾਂ ਦਾ ਇੱਕ ਪੱਤਰ ਆਉਂਦਾ ਹੈ ਜਿਹਦੇ ਬਾਰੇ ਮੰਤਰੀ ਆਤਿਸ਼ੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਨੇ, ਪਰ ਉਸ ਪੱਤਰ ਤੋਂ ਬਾਅਦ ਦੇ ਵਿੱਚ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਵਿੱਚ ਇੱਕ ਪੱਤਰ ਅੱਜ ਵੀ ਭੇਜਿਆ ਗਿਆ, ਪਰ ਇਹ ਸਭ ਦੇ ਦਰਮਿਆਨ, ਇਹ ਦੋਹਾਂ ਪੱਤਰਾਂ ਨੂੰ ਭੇਜਣ ਦੇ ਵਿਚਾਲ ਵਿਚਾਲ ਦੇ ਵਕਫੇ ਦੇ ਦਰਮਿਆਨ ਕੀ ਕੁਝ ਹੋਇਆ, ਜੇਕਰ ਉਹਦੇ ਤੇ ਨਜ਼ਰ ਮਾਰੀਏ ਤਾਂ ਪਹਿਲਾਂ ਜਦੋਂ ਪਹਿਲਾ ਪੱਤਰ ਸਾਹਮਣੇ ਆਉਂਦਾ ਤਾਂ ਉਹਦੇ ਤੇ ਆਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੇ ਅਧਿਕਾਰਿਤ ਸਿਗਨੇਚਰ ਉਸ ਪੱਤਰ ਦੇ ਉੱਤੇ ਨਹੀਂ ਦਿਖਾਈ ਦਿੱਤੇ। ਈਡੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਕਥਿਤ ਤੌਰ ਤੇ ਇਹ ਗੱਲ ਆਖੀ ਗਈ ਕਿ ਅਸੀਂ ਜਦੋਂ ਦਾ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਉਦੋਂ ਦਾ ਉਹਨੂੰ ਸਟੇਸ਼ਨਰੀ ਦਾ ਕੋਈ ਵੀ ਸਮਾਨ ਨਹੀਂ ਦਿੱਤਾ, ਭਾਵ ਕਿ ਨਾ ਕੋਈ ਪੈਨ, ਨਾ ਕੋਈ ਕਾਪੀ, ਨਾ ਕੋਈ ਪੈਨਸਲ, ਨਾ ਕੋਈ ਨੋਟਸ, ਨਾ ਕੋਈ ਡਾਇਰੀ। ਤੇ ਉਹਨਾਂ ਆਖਿਆ ਕਿ ਜਦੋਂ ਅਸੀਂ ਐਸਾ ਕੁਝ ਨਹੀਂ ਦਿੱਤਾ ਤਾਂ ਫਿਰ ਉਹ ਪੱਤਰ ਕਿਵੇਂ ਲਿਖ ਸਕਦੇ ਆ? ਭਾਵ ਕਿ ਜਿਹੜੀ ਲੀਡਰਸ਼ਿਪ ਹੈ ਉਹ ਝੂਠ ਬੋਲ ਰਹੀ ਹੈ, ਆਪਣੇ ਕੋਲੋਂ ਹੀ ਕੋਈ ਪੱਤਰ ਲਿਖ ਕੇ, ਆਪਣੀ ਸੰਬੰਧਿਤ ਵਿਭਾਗ ਨੂੰ ਪੱਤਰ ਲਿਖ ਕੇ ਅਰਵਿੰਦ ਕੇਜਰੀਵਾਲ ਦੀ ਛਵੀ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਬਾਰੇ ਸੋਚ ਰਹੇ ਆ। ਤੇ ਉਸ ਤੋਂ ਇਲਾਵਾ ਇੱਕ ਗੱਲ ਹੋਰ ਸਾਹਮਣੇ ਆਈ ਕਿ ਅਰਵਿੰਦ ਕੇਜਰੀਵਾਲ ਹਰ ਰੋਜ਼ 1 ਘੰਟੇ ਵਾਸਤੇ ਆਪਣੇ ਸੰਬੰਧੀਆਂ ਨੂੰ ਮਿਲ ਸਕਦੇ ਆ, ਜਿਹਦੇ ਚੋਂ ਅੱਧਾ ਘੰਟਾ ਉਹ ਆਪਣੀ ਪਤਨੀ ਨੂੰ ਮਿਲ ਸਕਦੇ ਆ, ਉਹਨਾਂ ਦੇ ਨਾਲ ਸਮਾਂ ਬਤੀਤ ਕਰ ਸਕਦੇ ਆ, ਤੇ ਉਸ ਤੋਂ ਇਲਾਵਾ ਬਾਕੀ ਰਹਿੰਦਾ ਸਮਾਂ ਜਿਹੜਾ ਅੱਧੇ ਘੰਟੇ ਦਾ ਉਹ ਆਪਣੇ ਵਕੀਲਾਂ ਦੇ ਨਾਲ ਬੈਠ ਕੇ ਬਿਤਾ ਸਕਦੇ ਆ। ਤੇ ਇਸ ਸਮੇਂ ਦੇ ਦਰਮਿਆਨ ਈਡੀ ਦਾ ਕਹਿਣਾ ਸੀ ਕਿ ਸਾਡੀ ਨਿਗਰਾਨੀ ਹੁੰਦੀ ਹੈ, ਅਸੀਂ ਹਿਰਾਸਤ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ, ਤਾਂ ਕਰਕੇ ਨਿਗਰਾਨੀ ਰੱਖਣੀ ਵੀ ਜ਼ਰੂਰੀ ਬਣਦੀ ਹੈ। ਪਰ ਉਹਨਾਂ ਆਖਿਆ ਕਿ ਸਾਡੇ ਇਸ ਸਮੇਂ ਦੇ ਦਰਮਿਆਨ, ਇਸ ਘੰਟੇ ਦੇ ਦਰਮਿਆਨ ਜਿਹੜਾ ਵੀ ਉਹਨਾਂ ਨੂੰ ਹਰ ਰੋਜ਼ ਸਮਾਂ ਮਿਲਦਾ, ਉਸ ਦਰਮਿਆਨ ਉਹਨਾਂ ਨੇ ਕੋਈ ਵੀ ਪੱਤਰ ਕਿਸੇ ਨੂੰ ਨਹੀਂ ਦਿੱਤਾ, ਨਾ ਹੀ ਲਿਖਿਆ। ਤੇ ਫਿਰ ਇਹ ਚੀਜ਼ ਕਿਵੇਂ ਹੋ ਸਕਦੀ ਹੈ ਕਿ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਪੱਤਰ ਲਿਖ ਰਹੇ ਆ? ਤੇ ਹੁਣ ਦੂਸਰਾ ਪੱਤਰ ਵੀ ਸਾਹਮਣੇ ਆਇਆ ਹੈ, ਪਰ ਹੁਣ ਈਡੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵੱਲੋਂ LG ਦੇ ਕੋਲੇ ਸ਼ਿਕਾਇਤ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰੀ ਲੈਟਰ ਹੈਡ ਹੈ ਉਹਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਪੱਤਰ ਉਥੋਂ ਭੇਜਿਆ ਗਿਆ ਤੇ ਜੇਕਰ ਉਹਦੇ ਵਿੱਚ ਕੋਈ ਸੱਚ ਝੂਠ ਹੈ ਤਾਂ ਕਿਸੇ ਦਾ ਬਿਆਨ ਲੈਣ ਦੀ ਲੋੜ ਨਹੀਂ ਹੈ। ਮੰਤਰੀ ਆਤਿਸ਼ੀ ਨੇ ਖੁਦ ਪ੍ਰੈਸ ਵਾਰਤਾ ਕੀਤੀ ਸੀ, ਉਹ ਪ੍ਰੈਸ ਵਾਰਤਾ ਨੂੰ ਤੁਸੀਂ ਐਜ਼ ਅ ਸਬੂਤ ਉਹਨੂੰ ਤੁਸੀਂ ਵਰਤ ਸਕਦੇ ਹੋ, ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਬਾਹਰ ਬੈਠੀ ਲੀਡਰਸ਼ਿਪ ਕੀ ਕਹਿ ਰਹੀ ਹੈ। ਤੇ ਦੂਜੇ ਪਾਸੇ ਜੇਕਰ ਅੰਦਰੋਂ ਲੈਟਰ ਨਹੀਂ ਭੇਜਿਆ ਗਿਆ ਤਾਂ ਫਿਰ ਕੀ ਆਮ ਆਦਮੀ ਪਾਰਟੀ ਦੀ ਉਹ ਲੀਡਰਸ਼ਿਪ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੀ ਲਗਾਤਾਰ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਆਮ ਲੋਕਾਂ ਦੇ ਬਾਰੇ ਹੀ ਸੋਚ ਰਹੇ ਹੈ, ਉਹ ਕਿਸੇ ਹੋਰ ਬਾਰੇ, ਆਪਣੇ ਬਾਰੇ ਨਹੀਂ ਸੋਚ ਰਹੇ, ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੇ ਹੈ? ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਪੇਚ ਫਸਿਆ ਹੋਇਆ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੇ LG ਦੇ ਕੋਲੇ ਸ਼ਿਕਾਇਤ ਕਰ ਦਿੱਤੀ ਹੈ ਕਿ ਸਰਕਾਰੀ ਲੈਟਰ ਹੈਡ ਦੀ ਜਿਹੜੀ ਗਲਤ ਵਰਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ ਹੁਣ LG ਦੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਲਿਆ ਜਾਏਗਾ, ਇਹਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਮੁਸ਼ਕਲਾਂ ਘਟਦੀਆਂ ਨਹੀਂ ਦਿਖਾਈ ਦੇ ਰਹੀਆਂ। ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਦਿੱਲੀ ਦੇ ਵਿੱਚ ਸਰਕਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। LG ਦੇ ਕੋਲ ਪੁੱਜੀ ਹੈ ਭਾਰਤੀ ਜਨਤਾ ਪਾਰਟੀ, ਤੇ ਸ਼ਿਕਾਇਤ ਇਹ ਹੈ ਕਿ ਸਰਕਾਰੀ ਲੈਟਰ ਹੈਡ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ, ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਨੇ, ਤੇ ਦੂਜਾ ਉਹ ਆਖਦੇ ਹੈ ਕਿ ਅਸੀਂ ਸਰਕਾਰ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਹੀ ਬੈਠ ਕੇ ਚਲਾਵਾਂਗੇ। ਤੇ ਜੇਲ੍ਹ ਦੇ ਵਿੱਚੋਂ ਉਹਨਾਂ ਦਾ ਇੱਕ ਪੱਤਰ ਆਉਂਦਾ ਹੈ, ਜਿਹਦੇ ਬਾਰੇ ਮੰਤਰੀ ਆਤਿਸ਼ੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਨੇ, ਪਰ ਉਸ ਪੱਤਰ ਤੋਂ ਬਾਅਦ ਦੇ ਵਿੱਚ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਵਿੱਚ ਇੱਕ ਪੱਤਰ ਅੱਜ ਵੀ ਭੇਜਿਆ ਗਿਆ, ਪਰ ਇਹ ਸਭ ਦੇ ਦਰਮਿਆਨ, ਇਹ ਦੋਹਾਂ ਪੱਤਰਾਂ ਨੂੰ ਭੇਜਣ ਦੇ ਵਿਚਾਲ ਵਿਚਾਲ ਦੇ ਵਕਫੇ ਦੇ ਦਰਮਿਆਨ ਕੀ ਕੁਝ ਹੋਇਆ, ਜੇਕਰ ਉਹਦੇ ਤੇ ਨਜ਼ਰ ਮਾਰੀਏ ਤਾਂ ਪਹਿਲਾਂ ਜਦੋਂ ਪਹਿਲਾ ਪੱਤਰ ਸਾਹਮਣੇ ਆਉਂਦਾ ਤਾਂ ਉਹਦੇ ਤੇ ਆਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੇ ਅਧਿਕਾਰਿਤ ਸਿਗਨੇਚਰ ਉਸ ਪੱਤਰ ਦੇ ਉੱਤੇ ਨਹੀਂ ਦਿਖਾਈ ਦਿੱਤੇ। ਈਡੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਕਥਿਤ ਤੌਰ ਤੇ ਇਹ ਗੱਲ ਆਖੀ ਗਈ ਕਿ ਅਸੀਂ ਜਦੋਂ ਦਾ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਉਦੋਂ ਦਾ ਉਹਨੂੰ ਸਟੇਸ਼ਨਰੀ ਦਾ ਕੋਈ ਵੀ ਸਮਾਨ ਨਹੀਂ ਦਿੱਤਾ, ਭਾਵ ਕਿ ਨਾ ਕੋਈ ਪੈਨ, ਨਾ ਕੋਈ ਕਾਪੀ, ਨਾ ਕੋਈ ਪੈਨਸਲ, ਨਾ ਕੋਈ ਨੋਟਸ, ਨਾ ਕੋਈ ਡਾਇਰੀ। ਤੇ ਉਹਨਾਂ ਆਖਿਆ ਕਿ ਜਦੋਂ ਅਸੀਂ ਐਸਾ ਕੁਝ ਨਹੀਂ ਦਿੱਤਾ ਤਾਂ ਫਿਰ ਉਹ ਪੱਤਰ ਕਿਵੇਂ ਲਿਖ ਸਕਦੇ ਆ? ਭਾਵ ਕਿ ਜਿਹੜੀ ਲੀਡਰਸ਼ਿਪ ਹੈ ਉਹ ਝੂਠ ਬੋਲ ਰਹੀ ਹੈ, ਆਪਣੇ ਕੋਲੋਂ ਹੀ ਕੋਈ ਪੱਤਰ ਲਿਖ ਕੇ, ਆਪਣੀ ਸੰਬੰਧਿਤ ਵਿਭਾਗ ਨੂੰ ਪੱਤਰ ਲਿਖ ਕੇ ਅਰਵਿੰਦ ਕੇਜਰੀਵਾਲ ਦੀ ਛਵੀ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਬਾਰੇ ਸੋਚ ਰਹੇ ਆ। ਤੇ ਉਸ ਤੋਂ ਇਲਾਵਾ ਇੱਕ ਗੱਲ ਹੋਰ ਸਾਹਮਣੇ ਆਈ ਕਿ ਅਰਵਿੰਦ ਕੇਜਰੀਵਾਲ ਹਰ ਰੋਜ਼ 1 ਘੰਟੇ ਵਾਸਤੇ ਆਪਣੇ ਸੰਬੰਧੀਆਂ ਨੂੰ ਮਿਲ ਸਕਦੇ ਆ, ਜਿਹਦੇ ਚੋਂ ਅੱਧਾ ਘੰਟਾ ਉਹ ਆਪਣੀ ਪਤਨੀ ਨੂੰ ਮਿਲ ਸਕਦੇ ਆ, ਉਹਨਾਂ ਦੇ ਨਾਲ ਸਮਾਂ ਬਤੀਤ ਕਰ ਸਕਦੇ ਆ, ਤੇ ਉਸ ਤੋਂ ਇਲਾਵਾ ਬਾਕੀ ਰਹਿੰਦਾ ਸਮਾਂ ਜਿਹੜਾ ਅੱਧੇ ਘੰਟੇ ਦਾ ਉਹ ਆਪਣੇ ਵਕੀਲਾਂ ਦੇ ਨਾਲ ਬੈਠ ਕੇ ਬਿਤਾ ਸਕਦੇ ਆ। ਤੇ ਇਸ ਸਮੇਂ ਦੇ ਦਰਮਿਆਨ ਈਡੀ ਦਾ ਕਹਿਣਾ ਸੀ ਕਿ ਸਾਡੀ ਨਿਗਰਾਨੀ ਹੁੰਦੀ ਹੈ, ਅਸੀਂ ਹਿਰਾਸਤ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ, ਤਾਂ ਕਰਕੇ ਨਿਗਰਾਨੀ ਰੱਖਣੀ ਵੀ ਜ਼ਰੂਰੀ ਬਣਦੀ ਹੈ। ਪਰ ਉਹਨਾਂ ਆਖਿਆ ਕਿ ਸਾਡੇ ਇਸ ਸਮੇਂ ਦੇ ਦਰਮਿਆਨ, ਇਸ ਘੰਟੇ ਦੇ ਦਰਮਿਆਨ ਜਿਹੜਾ ਵੀ ਉਹਨਾਂ ਨੂੰ ਹਰ ਰੋਜ਼ ਸਮਾਂ ਮਿਲਦਾ, ਉਸ ਦਰਮਿਆਨ ਉਹਨਾਂ ਨੇ ਕੋਈ ਵੀ ਪੱਤਰ ਕਿਸੇ ਨੂੰ ਨਹੀਂ ਦਿੱਤਾ, ਨਾ ਹੀ ਲਿਖਿਆ। ਤੇ ਫਿਰ ਇਹ ਚੀਜ਼ ਕਿਵੇਂ ਹੋ ਸਕਦੀ ਹੈ ਕਿ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਪੱਤਰ ਲਿਖ ਰਹੇ ਆ? ਤੇ ਹੁਣ ਦੂਸਰਾ ਪੱਤਰ ਵੀ ਸਾਹਮਣੇ ਆਇਆ ਹੈ, ਪਰ ਹੁਣ ਈਡੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵੱਲੋਂ LG ਦੇ ਕੋਲੇ ਸ਼ਿਕਾਇਤ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰੀ ਲੈਟਰ ਹੈਡ ਹੈ ਉਹਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਪੱਤਰ ਉਥੋਂ ਭੇਜਿਆ ਗਿਆ ਤੇ ਜੇਕਰ ਉਹਦੇ ਵਿੱਚ ਕੋਈ ਸੱਚ ਝੂਠ ਹੈ ਤਾਂ ਕਿਸੇ ਦਾ ਬਿਆਨ ਲੈਣ ਦੀ ਲੋੜ ਨਹੀਂ ਹੈ। ਮੰਤਰੀ ਆਤਿਸ਼ੀ ਨੇ ਖੁਦ ਪ੍ਰੈਸ ਵਾਰਤਾ ਕੀਤੀ ਸੀ, ਉਹ ਪ੍ਰੈਸ ਵਾਰਤਾ ਨੂੰ ਤੁਸੀਂ ਐਜ਼ ਅ ਸਬੂਤ ਉਹਨੂੰ ਤੁਸੀਂ ਵਰਤ ਸਕਦੇ ਹੋ। ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਬਾਹਰ ਬੈਠੀ ਲੀਡਰਸ਼ਿਪ ਕੀ ਕਹਿ ਰਹੀ ਹੈ। ਤੇ ਦੂਜੇ ਪਾਸੇ ਜੇਕਰ ਅੰਦਰੋਂ ਲੈਟਰ ਨਹੀਂ ਭੇਜਿਆ ਗਿਆ ਤਾਂ ਫਿਰ ਕੀ ਆਮ ਆਦਮੀ ਪਾਰਟੀ ਦੀ ਉਹ ਲੀਡਰਸ਼ਿਪ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੀ ਲਗਾਤਾਰ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਆਮ ਲੋਕਾਂ ਦੇ ਬਾਰੇ ਹੀ ਸੋਚ ਰਹੇ ਹੈ, ਉਹ ਕਿਸੇ ਹੋਰ ਬਾਰੇ, ਆਪਣੇ ਬਾਰੇ ਨਹੀਂ ਸੋਚ ਰਹੇ, ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੇ ਹੈ? ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਪੇਚ ਫਸਿਆ ਹੋਇਆ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੇ LG ਦੇ ਕੋਲੇ ਸ਼ਿਕਾਇਤ ਕਰ ਦਿੱਤੀ ਹੈ ਕਿ ਸਰਕਾਰੀ ਲੈਟਰ ਹੈਡ ਦੀ ਜਿਹੜੀ ਗਲਤ ਵਰਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ ਹੁਣ LG ਦੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਲਿਆ ਜਾਏਗਾ, ਇਹਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਮੁਸ਼ਕਲਾਂ ਘਟਦੀਆਂ ਨਹੀਂ ਦਿਖਾਈ ਦੇ ਰਹੀਆਂ। ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਦਿੱਲੀ ਦੇ ਵਿੱਚ ਸਰਕਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ, LG ਦੇ ਕੋਲ ਪੁੱਜੀ ਹੈ ਭਾਰਤੀ ਜਨਤਾ ਪਾਰਟੀ, ਤੇ ਸ਼ਿਕਾਇਤ ਇਹ ਹੈ ਕਿ ਸਰਕਾਰੀ ਲੈਟਰ ਹੈਡ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ, ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਨੇ, ਤੇ ਦੂਜਾ ਉਹ ਆਖਦੇ ਹੈ ਕਿ ਅਸੀਂ ਸਰਕਾਰ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਹੀ ਬੈਠ ਕੇ ਚਲਾਵਾਂਗੇ। ਤੇ ਜੇਲ੍ਹ ਦੇ ਵਿੱਚੋਂ ਉਹਨਾਂ ਦਾ ਇੱਕ ਪੱਤਰ ਆਉਂਦਾ ਹੈ ਜਿਹਦੇ ਬਾਰੇ ਮੰਤਰੀ ਆਤਿਸ਼ੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਨੇ, ਪਰ ਉਸ ਪੱਤਰ ਤੋਂ ਬਾਅਦ ਦੇ ਵਿੱਚ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਵਿੱਚ ਇੱਕ ਪੱਤਰ ਅੱਜ ਵੀ ਭੇਜਿਆ ਗਿਆ, ਪਰ ਇਹ ਸਭ ਦੇ ਦਰਮਿਆਨ, ਇਹ ਦੋਹਾਂ ਪੱਤਰਾਂ ਨੂੰ ਭੇਜਣ ਦੇ ਵਿਚਾਲ ਵਿਚਾਲ ਦੇ ਵਕਫੇ ਦੇ ਦਰਮਿਆਨ ਕੀ ਕੁਝ ਹੋਇਆ, ਜੇਕਰ ਉਹਦੇ ਤੇ ਨਜ਼ਰ ਮਾਰੀਏ ਤਾਂ ਪਹਿਲਾਂ ਜਦੋਂ ਪਹਿਲਾ ਪੱਤਰ ਸਾਹਮਣੇ ਆਉਂਦਾ ਤਾਂ ਉਹਦੇ ਤੇ ਆਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੇ ਅਧਿਕਾਰਿਤ ਸਿਗਨੇਚਰ ਉਸ ਪੱਤਰ ਦੇ ਉੱਤੇ ਨਹੀਂ ਦਿਖਾਈ ਦਿੱਤੇ। ਈਡੀ ਦੇ ਵੱਲੋਂ ਵੀ ਕਿਤੇ ਨਾ ਕਿਤੇ ਕਥਿਤ ਤੌਰ ਤੇ ਇਹ ਗੱਲ ਆਖੀ ਗਈ ਕਿ ਅਸੀਂ ਜਦੋਂ ਦਾ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਉਦੋਂ ਦਾ ਉਹਨੂੰ ਸਟੇਸ਼ਨਰੀ ਦਾ ਕੋਈ ਵੀ ਸਮਾਨ ਨਹੀਂ ਦਿੱਤਾ, ਭਾਵ ਕਿ ਨਾ ਕੋਈ ਪੈਨ, ਨਾ ਕੋਈ ਕਾਪੀ, ਨਾ ਕੋਈ ਪੈਨਸਲ, ਨਾ ਕੋਈ ਨੋਟਸ, ਨਾ ਕੋਈ ਡਾਇਰੀ। ਤੇ ਉਹਨਾਂ ਆਖਿਆ ਕਿ ਜਦੋਂ ਅਸੀਂ ਐਸਾ ਕੁਝ ਨਹੀਂ ਦਿੱਤਾ ਤਾਂ ਫਿਰ ਉਹ ਪੱਤਰ ਕਿਵੇਂ ਲਿਖ ਸਕਦੇ ਆ? ਭਾਵ ਕਿ ਜਿਹੜੀ ਲੀਡਰਸ਼ਿਪ ਹੈ ਉਹ ਝੂਠ ਬੋਲ ਰਹੀ ਹੈ, ਆਪਣੇ ਕੋਲੋਂ ਹੀ ਕੋਈ ਪੱਤਰ ਲਿਖ ਕੇ, ਆਪਣੀ ਸੰਬੰਧਿਤ ਵਿਭਾਗ ਨੂੰ ਪੱਤਰ ਲਿਖ ਕੇ ਅਰਵਿੰਦ ਕੇਜਰੀਵਾਲ ਦੀ ਛਵੀ ਨੂੰ ਇਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਲੋਕਾਂ ਦੇ ਬਾਰੇ ਸੋਚ ਰਹੇ ਆ। ਤੇ ਉਸ ਤੋਂ ਇਲਾਵਾ ਇੱਕ ਗੱਲ ਹੋਰ ਸਾਹਮਣੇ ਆਈ ਕਿ ਅਰਵਿੰਦ ਕੇਜਰੀਵਾਲ ਹਰ ਰੋਜ਼ 1 ਘੰਟੇ ਵਾਸਤੇ ਆਪਣੇ ਸੰਬੰਧੀਆਂ ਨੂੰ ਮਿਲ ਸਕਦੇ ਆ, ਜਿਹਦੇ ਚੋਂ ਅੱਧਾ ਘੰਟਾ ਉਹ ਆਪਣੀ ਪਤਨੀ ਨੂੰ ਮਿਲ ਸਕਦੇ ਆ, ਉਹਨਾਂ ਦੇ ਨਾਲ ਸਮਾਂ ਬਤੀਤ ਕਰ ਸਕਦੇ ਆ, ਤੇ ਉਸ ਤੋਂ ਇਲਾਵਾ ਬਾਕੀ ਰਹਿੰਦਾ ਸਮਾਂ ਜਿਹੜਾ ਅੱਧੇ ਘੰਟੇ ਦਾ ਉਹ ਆਪਣੇ ਵਕੀਲਾਂ ਦੇ ਨਾਲ ਬੈਠ ਕੇ ਬਿਤਾ ਸਕਦੇ ਆ। ਤੇ ਇਸ ਸਮੇਂ ਦੇ ਦਰਮਿਆਨ ਈਡੀ ਦਾ ਕਹਿਣਾ ਸੀ ਕਿ ਸਾਡੀ ਨਿਗਰਾਨੀ ਹੁੰਦੀ ਹੈ, ਅਸੀਂ ਹਿਰਾਸਤ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ, ਤਾਂ ਕਰਕੇ ਨਿਗਰਾਨੀ ਰੱਖਣੀ ਵੀ ਜ਼ਰੂਰੀ ਬਣਦੀ ਹੈ। ਪਰ ਉਹਨਾਂ ਆਖਿਆ ਕਿ ਸਾਡੇ ਇਸ ਸਮੇਂ ਦੇ ਦਰਮਿਆਨ, ਇਸ ਘੰਟੇ ਦੇ ਦਰਮਿਆਨ ਜਿਹੜਾ ਵੀ ਉਹਨਾਂ ਨੂੰ ਹਰ ਰੋਜ਼ ਸਮਾਂ ਮਿਲਦਾ, ਉਸ ਦਰਮਿਆਨ ਉਹਨਾਂ ਨੇ ਕੋਈ ਵੀ ਪੱਤਰ ਕਿਸੇ ਨੂੰ ਨਹੀਂ ਦਿੱਤਾ, ਨਾ ਹੀ ਲਿਖਿਆ। ਤੇ ਫਿਰ ਇਹ ਚੀਜ਼ ਕਿਵੇਂ ਹੋ ਸਕਦੀ ਹੈ ਕਿ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਪੱਤਰ ਲਿਖ ਰਹੇ ਆ? ਤੇ ਹੁਣ ਦੂਸਰਾ ਪੱਤਰ ਵੀ ਸਾਹਮਣੇ ਆਇਆ ਹੈ, ਪਰ ਹੁਣ ਈਡੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵੱਲੋਂ LG ਦੇ ਕੋਲੇ ਸ਼ਿਕਾਇਤ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜਿਹੜੀ ਸਰਕਾਰੀ ਲੈਟਰ ਹੈਡ ਹੈ, ਉਹਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਪੱਤਰ ਉਥੋਂ ਭੇਜਿਆ ਗਿਆ ਤੇ ਜੇਕਰ ਉਹਦੇ ਵਿੱਚ ਕੋਈ ਸੱਚ ਝੂਠ ਹੈ ਤਾਂ ਕਿਸੇ ਦਾ ਬਿਆਨ ਲੈਣ ਦੀ ਲੋੜ ਨਹੀਂ ਹੈ। ਮੰਤਰੀ ਆਤਿਸ਼ੀ ਨੇ ਖੁਦ ਪ੍ਰੈਸ ਵਾਰਤਾ ਕੀਤੀ ਸੀ, ਉਹ ਪ੍ਰੈਸ ਵਾਰਤਾ ਨੂੰ ਤੁਸੀਂ ਐਜ਼ ਅ ਸਬੂਤ ਉਹਨੂੰ ਤੁਸੀਂ ਵਰਤ ਸਕਦੇ ਹੋ। ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਬਾਹਰ ਬੈਠੀ ਲੀਡਰਸ਼ਿਪ ਕੀ ਕਹਿ ਰਹੀ ਹੈ। ਤੇ ਦੂਜੇ ਪਾਸੇ ਜੇਕਰ ਅੰਦਰੋਂ ਲੈਟਰ ਨਹੀਂ ਭੇਜਿਆ ਗਿਆ ਤਾਂ ਫਿਰ ਕੀ ਆਮ ਆਦਮੀ ਪਾਰਟੀ ਦੀ ਉਹ ਲੀਡਰਸ਼ਿਪ ਦਿੱਲੀ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੀ ਲਗਾਤਾਰ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਆਮ ਲੋਕਾਂ ਦੇ ਬਾਰੇ ਹੀ ਸੋਚ ਰਹੇ ਹੈ, ਉਹ ਕਿਸੇ ਹੋਰ ਬਾਰੇ, ਆਪਣੇ ਬਾਰੇ ਨਹੀਂ ਸੋਚ ਰਹੇ, ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੇ ਹੈ? ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਪੇਚ ਫਸਿਆ ਹੋਇਆ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਨੇ LG ਦੇ ਕੋਲੇ ਸ਼ਿਕਾਇਤ ਕਰ ਦਿੱਤੀ ਹੈ ਕਿ ਸਰਕਾਰੀ ਲੈਟਰ ਹੈਡ ਦੀ ਜਿਹੜੀ ਗਲਤ ਵਰਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਹੁਣ LG ਦੇ ਵੱਲੋਂ ਕਿਸ ਤਰੀਕੇ ਦਾ ਐਕਸ਼ਨ ਲਿਆ ਜਾਏਗਾ, ਇਹਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਲੀਡਰਸ਼ਿਪ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਮੁਸ਼ਕਲਾਂ ਘਟਦੀਆਂ ਨਹੀਂ ਦਿਖਾਈ ਦੇ ਰਹੀਆਂ। ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਦਿੱਲੀ ਦੇ ਵਿੱਚ ਸਰਕਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ, LG ਦੇ ਕੋਲ ਪੁੱਜੀ ਹੈ ਭਾਰਤੀ ਜਨਤਾ ਪਾਰਟੀ। ਤੇ ਸ਼ਿਕਾਇਤ ਇਹ ਹੈ ਕਿ ਸਰਕਾਰੀ ਲੈਟਰ ਹੈਡ ਦੀ ਗਲਤ ਇਸਤੇਮਾਲ ਕੀਤਾ ਜਾ ਰਿਹਾ, ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੰਦੇ ਨੇ ਤੇ ਦੂਜਾ ਉਹ ਆਖਦੇ ਹੈ ਕਿ ਅਸੀਂ ਸਰਕਾਰ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਹੀ ਬੈਠ ਕੇ ਚਲਾਵਾਂਗੇ। ਤੇ ਜੇਲ੍ਹ ਦੇ ਵਿੱਚੋਂ ਉਹਨਾਂ ਦਾ ਇੱਕ ਪੱਤਰ ਆਉਂਦਾ ਹੈ, ਜਿਹਦੇ ਬਾਰੇ ਮੰਤਰੀ ਆਤਿਸ਼ੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਦੇ ਨੇ, ਪਰ ਉਸ ਪੱਤਰ ਤੋਂ ਬਾਅਦ ਦੇ ਵਿੱਚ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਵਿੱਚ ਇੱਕ ਪੱਤਰ ਅੱਜ ਵੀ ਭੇਜਿਆ ਗਿਆ, ਪਰ ਇਹ ਸਭ ਦੇ ਦਰਮਿਆਨ, ਇਹ ਦੋਹਾਂ ਪੱਤਰਾਂ ਨੂੰ ਭੇਜਣ ਦੇ ਵਿਚਾਲ ਵਿਚਾਲ ਦੇ ਵਕਫੇ ਦੇ ਦਰਮਿਆਨ ਕੀ ਕੁਝ ਹੋਇਆ, ਜੇਕਰ ਉਹਦੇ ਤੇ ਨਜ਼ਰ ਮਾਰੀਏ ਤਾਂ ਪਹਿਲਾਂ ਜਦੋਂ ਪਹਿਲਾ ਪੱਤਰ ਸਾਹਮਣੇ ਆਉਂਦਾ ਤਾਂ ਉਹਦੇ ਤੇ ਆਖਿਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦੇ ਅਧਿਕਾਰਿਤ ਸਿਗਨੇਚਰ